ਅੰਦਰ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਨੇ। ਲਗਾਤਾਰ ਹੀ ਚੋਰ ਦੇ ਸਮੇਂ ਜਿਹੜਾ ਹੈ, ਰਾਤ ਦੇ ਸਮੇਂ ਜਿਹੜੇ ਚੋਰ ਨੇ ਉਹ ਲੋਕਾਂ ਦੇ ਘਰਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਮੁੱਖ ਗੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਚੋਰ ਨੇ ਗਰੀਬ ਘਰ ਨੂੰ ਵੀ ਨਹੀਂ ਬਖਸ਼ਿਆ। ਕੰਧ ਟੱਪ ਕੇ ਸੁੱਤੇ ਪਏ ਪਰਿਵਾਰ ਦੇ 4 ਮੋਬਾਈਲ ਫੋਨ, ਜਿਨ੍ਹਾਂ ਦੇ ਵਿੱਚੋਂ ਇੱਕ ਮੋਬਾਈਲ ਫੋਨ ਰਿਸ਼ਤੇਦਾਰਾਂ ਦਾ ਸੀ, ਅਤੇ 9000 ਰੁਪਏ ਚੋਰੀ ਕਰਕੇ ਉਹ ਚੋਰ ਫਰਾਰ ਹੋ ਗਿਆ ਹੈ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ ਤੇ ਰਾਤ ਦੇ ਵੇਲੇ ਲਗਾਤਾਰ ਚੋਰਾਂ ਦੇ ਵੱਲੋਂ ਜਿਹੜਾ ਹੈ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਇਸੇ ਦੌਰਾਨ ਚੋਰਾਂ ਦੇ ਵੱਲੋਂ ਗਰੀਬ ਘਰਾਂ ਨੂੰ ਵੀ ਜਿਹੜਾ ਹੈ ਨਹੀਂ ਬਖਸ਼ਿਆ ਜਾ ਰਿਹਾ। ਗਰੀਬ ਘਰ ਦੇ ਅੰਦਰ ਦਾਖਲ ਹੋ ਕੇ ਚੋਰ ਦੇ ਵੱਲੋਂ 4 ਮੋਬਾਈਲ ਫੋਨ ਤੇ 9000 ਦੀ ਨਕਦੀ ਜਿਹੜੇ ਨੇ ਚੋਰ ਚੋਰੀ ਕਰਕੇ ਫਰਾਰ ਹੋ ਗਏ।
ਮਾਮਲਾ ਹੈ ਜੀ, 10 ਤਰੀਕ ਸਵੇਰੇ 3 ਵਜੇ ਚੋਰ ਆਇਆ ਪਿਛਲੀ ਗਲੀ ਚੋਂ, ਪਰਨਾਲੇ ਥਾਣੀ ਚੜਿਆ ਜੀ। ਕੋਠੇ ਚੜ੍ਹ ਕੇ ਇੱਕ ਕੋਠਾ ਟੱਪਿਆ, ਦੂਜਾ ਟੱਪਿਆ, ਤੀਜਾ ਟੱਪਿਆ, ਫਿਰ ਮੇਰੇ ਘਰੇ ਵੜਿਆ। ਅਸੀਂ ਬਾਹਰ ਸੌਣ ਡੇ ਹਾਂ ਕਮਰਿਆਂ ਦੇ, ਕਮਰੇ ਸਾਡੇ ਖੁੱਲੇ ਆ। ਪੰਜ ਜੀ ਸੌਣ ਡੇ ਅਸੀਂ, ਮੇਰੀ ਭਤੀਜੀ ਵੀ ਆਈ ਹੋਈ ਸੀ ਇੱਕ, ਠੀਕ ਹੈ। ਦੋ ਫੋਨ ਸਾਡੇ ਐਂਡਰੋਇਡ, ਇੱਕ ਮੇਰੀ ਭਤੀਜੀ ਦਾ ਫੋਨ, ਤਿੰਨ ਐਂਡਰੋਇਡ ਫੋਨ, 9000 ਰੁਪਈਆ ਮੈਂ ਕਿਵੇਂ ਨਾ ਕਿਵੇਂ ਕਰਕੇ ਜਵਾਕਾਂ ਦੀ ਫੀਸ ਵਾਸਤੇ ਜੋੜਿਆ ਸੀਗਾ, ਉਹ ਚੋਰ ਚੱਕ ਕੇ ਲੈ ਗਿਆ।
ਕਿੰਨੀ ਦੇਰ ਤੋਂ ਹੋ ਗਈ ਚੋਰੀ ਕੀਤੀ?
10 ਤਰੀਕ ਦੀ ਸਵੇਰ ਦੀ ਗੱਲ ਹੈ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ 10 ਤਰੀਕ ਨੂੰ ਦੇ ਦਿੱਤੀ ਸੀ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਕੋਈ ਪੁੱਛਣ ਵੀ ਨਹੀਂ ਆਇਆ, ਮੌਕਾ ਵੇਖਣ ਵੀ ਨਹੀਂ ਆਇਆ ਕਿ ਅਸੀਂ ਫੋਨ ਲਾਉਂਦੇ ਰਹੇ ਹਾਂ, ਫੋਨ ਵੀ ਨਹੀਂ ਚੱਕਿਆ ਕਿਸੇ ਨੇ। ਜਦੋਂ ਆਪ ਦੁਬਾਰਾ ਥਾਣੇ ਆ ਕੇ ਮਿਲੇ ਆ, ਫਿਰ ਵੀ ਕਹਿੰਦੇ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ।
ਕੌਣ
ਹੁਣ ਅਸੀਂ ਥਾਣੇ ਪੁਲਿਸ ਕੋਲ ਆਈਏ, ਕਿੰਦੇ ਕੋਲ ਜਾਈਏ, ਕਿੰਦੇ ਕੋਲ ਜਾਈਏ, ਮੈਨੂੰ ਨਹੀਂ ਸਮਝ ਆਉਂਦੀ ਵੀ।
ਕੌਣ ਕਹਿੰਦਾ ਤੁਹਾਡੇ ਕੋਲ ਟਾਈਮ ਨਹੀਂ ਹੈਗਾ?
ਇੱਥੇ ਆਏ ਸੀਗੇ, ਇਹਨਾਂ ਨੇ ਸ਼ਰਮਾ ਸਿੰਘ ਨੂੰ ਮਾਰ ਕੀਤੀ, ਉਹ ਕਹਿੰਦੇ ਵੀ ਮੁਲਾਜ਼ਮ ਕੋਈ ਨਹੀਂ ਹੈਗਾ।
ਨਹੀਂ, ਉਹ ਕੋਈ ਮੁਲਾਜ਼ਮ ਹੈ ਨਹੀਂ।
ਉਹ ਕਹਿੰਦੇ ਮੁਲਾਜ਼ਮ ਹੀ ਨਹੀਂ ਹੈਗੇ।
ਕੀ ਮੰਗ ਕਰਦੇ ਜੇ? ਕੀ ਮੰਗ ਕੀ ਕਰਦੇ ਜੇ?
ਮੰਗ ਕੀ, ਮੇਰਾ ਸਮਾਨ ਲੈ ਗਏ, ਚਾਰ ਫੋਨ ਲੈ ਗਏ, 9000 ਰੁਪਇਆ ਲੈ ਗਏ, ਮੈਨੂੰ ਰਿਕਵਰੀ ਮਿਲੇ, ਹੋਰ ਤਾਂ ਮੇਰੀ ਕੀ ਮੰਗ ਹੈਗੀ ਹੈ। ਬਾਕੀ ਮੈਂ ਚਾਹੁੰਦਾ, 3 ਦਿਨ ਹੋ ਗਏ ਮੇਰੇ ਬੱਚੇ ਨਹੀਂ ਅਰਾਮ ਨਾਲ ਸੋ ਰਹੇਗੇ, ਮੇਰੀ ਵਾਈਫ ਨਹੀਂ ਸੋ ਰਹੀ, ਮੈਂ ਆਪ ਨਹੀਂ ਸੋ ਰਿਹਾਗਾ। ਵੀ ਚੋਰਾਂ ਦੇ ਕੋਲ ਵੀ ਕੋਈ ਨਾ ਕੋਈ ਹਥਿਆਰ ਤਾਂ ਹੁੰਦਾ ਹੀ ਹੈ, ਕੱਲ ਨੂੰ ਆ ਕੇ ਮੇਰੇ ਬੱਚਿਆਂ ਤੇ ਹਮਲਾ ਕਰਦੇ ਕੋਈ, ਮੇਰੇ ਤੇ ਕਰਦੇ ਬੈਠੇ ਨੇ।
ਤੁਹਾਨੂੰ ਨਾਲੇ ਪਤਾ ਲੱਗਾ ਸੀ, ਤੁਹਾਨੂੰ ਬੰਦਾ ਪਛਾਣ ਲਿਆ ਤੁਸੀਂ?
ਵੀਡੀਓ ਹੈਗੀ, ਫੋਟੋ ਹੈਗੀ ਸਾਡੇ ਕੋਲ। ਹੁਣ ਪਛਾਣਨ ਨੂੰ ਮੈਂ ਇਹ ਤਾਂ ਕੰਮ ਪੁਲਿਸ ਦਾ ਹੈ, ਮੈਂ ਉਹਨਾਂ ਦੇ ਘਰੇ ਜਾ ਕੇ ਥੋੜੀ ਕਵਾਂਗਾ। ਇਹ ਤਾਂ ਕੁਛ ਅਸੀਂ ਤਾਂ ਫੋਟੋ ਹੀ ਲਈ ਹੈ ਕਿਰੋ, ਉਹਦੇ ਥਰੂ ਇਹ ਪੁਲਿਸ ਫੜ ਸਕਦੀ ਹੈ, ਅਸੀਂ ਥੋੜੀ ਫੜ ਸਕਦੇ ਹਾਂ।
ਮੈਂ ਜੀ ਵਾਸੀ ਅੰਦਰੂਨ ਮਖੂ ਗੇਟ, ਕਸ਼ਮੀਰੀਆਂ ਵਾਲੀ ਗਲੀ ਹੈ ਜੀ। ਇਹ ਜਿਹੜੇ ਤਾਰਾ ਸਿੰਘ ਗਲੀ 'ਚ ਚੋਰੀ ਹੋ ਰਹੀ ਹੈ ਜੀ, ਉਹ ਜਾਂ ਸਾਡੀ ਗਲੀ 'ਚੋਂ ਇੱਧਰ ਆ ਰਹੇ। ਸਾਡੀਆਂ ਦੋ ਗਲੀਆਂ ਟਾਰਗੇਟ ਹੋ ਰਹੀਆਂ ਜੀ ਬਾਰ-ਬਾਰ। ਦੋ ਗਲੀਆਂ ਟਾਰਗੇਟ ਹੋਣ ਕਾਰਨ ਜੀ ਕਿ ਕਦੀ ਚੋਰ ਇੱਧਰੋਂ ਆਉਂਦਾ ਜੀ, ਮੇਰੇ ਘਰ, ਸਾਡੇ ਨਾਲ ਦੇ ਘਰ 'ਚ ਪਹਿਲਾਂ ਆਇਆ ਜੀ, ਉੱਥੋਂ ਸਾਡੀ ਛੱਤ ਤੇ ਆਇਆ, ਸਾਡੀ ਛੱਤ ਤੋਂ ਉਹ ਸੋਮੇ ਦੇ ਘਰ ਗਿਆ ਜੀ। ਉਸ ਰਿਗਾਰਡਿੰਗ ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਜਾਗ ਵੀ ਰਹੇ ਆ, ਪਰ ਕੱਲ ਰਾਤ ਫਿਰ ਦੂਸਰੇ ਸੋਨੂ ਘਰੇ ਆ ਗਿਆ ਜੀ ਚੋਰ।
ਭਾਜੀ, ਲਗਾਤਾਰ ਚੋਰੀਆਂ ਹੋ ਰਹੀਆਂ, ਪਿੱਛੇ ਜੇ ਦੁਕਾਨ 'ਚ ਵੀ ਲੁੱਟ ਖੋਹ ਹੋਈ ਸੀ।
ਹਾਂਜੀ ਭਾਜੀ, ਸਾਡੇ ਬਾਜ਼ਾਰ 'ਚ ਵੀ ਹੋਈ ਸੀ ਜੀ, ਇੱਕ ਕਰਿਆਨਾ ਸ਼ਾਪ 'ਚ ਵੀ, ਉਹਦੇ 'ਚ ਵੀ ਅਜੇ ਕੁਝ ਨਹੀਂ ਪਤਾ ਲੱਗਾ ਜੀ। ਅੱਜ ਤੱਕ ਕੋਈ ਵੀ ਚੋਰ ਅਜੇ ਤੱਕ ਬਰਾਮਦ ਨਹੀਂ ਆਇਆ ਜੀ। ਅਸੀਂ ਕੁਝ ਮਤਲਬ ਇਹ ਸੋਮੇ ਉਹਨਾਂ ਨੇ ਸਾਰਿਆਂ ਨੇ ਹੀ ਅਸੀਂ ਰਲ ਕੇ ਕੁਝ ਜਾਂਚ ਪੜਤਾਲ ਕੀਤੀ ਹੈ ਤੇ ਬਟ ਸਾਨੂੰ ਕੁਝ ਪਤਾ ਨਹੀਂ ਚੱਲ ਰਿਹਾ ਜੀ।
ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ, ਪਰ ਚੋਰੀਆਂ ਜਿਹੜੀਆਂ ਫਿਰ ਵੀ ਲੁਕਾਉਂਦਾ।
ਹਾਂਜੀ ਸਰ, ਸਾਡੀ ਤਾਂ ਦੇਖੋ ਜੀ 10 ਤਰੀਕ ਦੀ ਕੰਪਲੇਂਟ 'ਚ ਹਜੇ ਤੱਕ ਕੋਈ ਬੰਦਾ ਆਇਆ ਹੀ ਨਹੀਂ ਦੇਖਣ ਜੀ, ਸਾਡਾ ਮੌਕਾ ਹੀ ਨਹੀਂ ਕੋਈ ਦੇਖਣ ਆਇਆ ਜੀ।
ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਜੀ ਵੀ ਮਤਲਬ ਬਸ ਕਰੀਏ ਜੀ, ਹੁਣ ਤਾਂ ਅਸੀਂ ਬਹੁਤ ਪਰੇਸ਼ਾਨ ਆ ਜੀ।
ਤੇ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ। ਇੱਕ ਘਰ ਦੇ ਅੰਦਰੋਂ 4 ਮੋਬਾਈਲ ਫੋਨ ਤੇ 9000 ਰੁਪਏ ਜੋੜੇ ਨੇ ਚੋਰੀ ਹੋਏ ਨੇ। ਫਿਰੋਜ਼ਪੁਰ ਦੀ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਗਰੀਬ ਘਰ ਦੇ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਫਿਰੋਜ਼ਪੁਰ ਦੇ ਵਿੱਚ ਚੋਰਾਂ ਦੇ ਵੱਲੋਂ ਇੱਕ ਘਰ ਦੇ ਅੰਦਰ ਦੇ 4 ਮੋਬਾਈਲ ਫੋਨ ਤੇ ਇਸ ਦੇ ਨਾਲ ਹੀ 9000 ਦੀ ਜਿਹੜੀ ਨਕਦੀ ਹੈ, ਉਹ ਲੁੱਟ ਕੇ ਫਰਾਰ ਹੋਏ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ cctv ਦੇ ਵਿੱਚ ਕੈਦ ਹੋਈਆਂ ਨੇ। ਰਾਤ ਦੇ ਵੇਲੇ ਚੋਰਾਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋਇਆ ਗਿਆ ਹੈ।